ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਸ਼ਹੀਦ ਹੋਣ ਵਾਲੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਏ ਦੀ ਮਾਲੀ ਮਦਦ ਕਰ ਰਹੀ ਹੈ, ਤਾਂ ਜੋ ਪਰਿਵਾਰ ਦਾ ਜੀਵਨ ਪੱਧਰ ਸਹੀ ਹੋ ਸਕੇ। ਇਹ ਹੈ ਸ਼ਹੀਦ ਤਰਲੋਚਨ ਸਿੰਘ ਦਾ ਘਰ, ਮਾਪਿਓ ਦਾ ਕੱਲਾ ਕੱਲਾ ਪੁੱਤ ਤੇ ਤਿੰਨ ਭੈਣਾਂ ਦਾ ਇੱਕੋ ਇੱਕ ਭਰਾ। ਤਰਲੋਚਨ ਸਿੰਘ ਦੀ ਸ਼ਹੀਦੀ ਤੋਂ ਬਾਅਦ ਹੁਣ ਇਸ ਘਰ 'ਚ ਰਹਿ ਗਏ ਨੇ ਸਿਰਫ ਮਾਂ ਤੇ ਪਿਓ।
ਅਸੀਂ ਤਾਂ ਜੀ ਉਸੇ ਦੇ ਸਿਰ ਤੇ ਟਾਈਮ ਪਾਸ ਕਰਦੇ ਤੇਗੇ।
ਤਰਲੋਚਨ ਸਿੰਘ ਪਿੰਡ ਦੇ ਮੁੰਡਿਆਂ ਦਾ ਆਦਰਸ਼ ਸੀ।
ਇਹਦੇ ਕਾਰਨ ਬਹੁਤ ਮੁੰਡੇ ਫੌਜ ਦੇ ਵਿੱਚ ਵੀ ਭਰਤੀ ਹੋ ਗਏ। ਜਿੰਨੇ ਉਰੇ ਫੌਜੀ ਬਣ ਕੇ ਉਹਨੇ ਕਿਸੇ ਪਿੰਡ ਦੇ ਵਿੱਚ ਨਹੀਂ ਹੋਏ ਹੋਣਗੇ ਜੀ। ਕੰਮ ਨਹੀਂ ਕਰ ਸਕਦੇ ਅਸੀਂ। ਇਹ ਮਰੀਜ਼ ਹੈ, ਮੈਂ ਹਾਰਟ ਦਾ ਮਰੀਜ਼ ਹਾਂ ਜੀ। ਅਸੀਂ ਕੁਛ ਵੀ ਨਹੀਂ ਕਰ ਸਕਦੇ। ਤਿੰਨ ਧੀਆਂ ਨੇ।
ਮੈਂ ਮੈਂ ਵੀ ਇਹਨੂੰ ਕਹਿੰਦੀ ਵੀ ਆਪਦਾ ਮਨ ਸੰਭਾਲ, ਇਹ ਵੀ ਮੈਨੂੰ ਕਹਿੰਦਾ ਵੀ ਤੂੰ ਆਪਦਾ ਹੁਣ ਤੂੰ ਜੇ ਤਕੜੀ ਹੋਵੇਂਗੀ ਤਾਂ ਆਪਾਂ ਧੀਆਂ ਦੇ ਸਿਰ ਤੇ ਹੱਥ ਰੱਖਾਂਗੇ।
ਬੇਸ਼ੱਕ ਸ਼ਹੀਦ ਤਰਲੋਚਨ ਸਿੰਘ ਦਾ ਘਾਟਾ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਪੰਜਾਬ ਸਰਕਾਰ ਨੇ ਇੱਕ ਕਰੋੜ ਰੁਪਏ ਦੀ ਰਾਸ਼ੀ ਦੇ ਕੇ ਪਰਿਵਾਰ ਦਾ ਹੱਥ ਫੜਿਆ ਹੈ, ਤਾਂ ਜੋ ਇਸ ਉਮਰੇ ਗੁਜ਼ਰ ਬਸਰ ਲਈ ਤੰਗ ਨਾ ਹੋਣਾ ਪਵੇ।
ਪੰਜਾਬ ਸਰਕਾਰ ਦਾ ਧੰਨਵਾਦ ਜੀ, ਸਾਨੂੰ ਜਿਹੜਾ ਕਰੋੜ ਰੁਪਈਆ ਮੁੱਖ ਮੰਤਰੀ ਸਾਹਿਬ ਘਰੇ ਆ ਕੇ ਦੇ ਕੇ ਗਏ।
ਅਸੀਂ ਸਭ ਜਾਣਦੇ ਹਾਂ ਕਿ ਸ਼ਹੀਦਾਂ ਦੇ ਪਰਿਵਾਰਾਂ ਦੇ ਲਈ ਇਹ ਬਹੁਤ ਵੱਡੀ ਦੁੱਖ ਦੀ ਘੜੀ ਹੈ, ਪਰ ਪੰਜਾਬ ਸਰਕਾਰ ਸ਼ਹੀਦਾਂ ਦੇ ਪਰਿਵਾਰਾਂ ਨਾਲ ਹਮੇਸ਼ਾ ਖੜੀ ਹੈ।